ਮੇਰੇ ਸਤਿਕਾਰਯੋਗ ਨੇ, ਵੱਡੇ ਨੇ। ਆਪਾਂ ਪਰਿਵਾਰ 'ਚ ਕੋਈ ਜੇ ਆਪਾਂ ਕਿਸੇ ਬੱਚੇ ਨੂੰ ਘੂਰ ਵੀ ਦਿੰਦੇ ਹਾਂ ਤਾਂ ਇਹ 'ਚ ਕਿਹੜੀ ਗੱਲ ਆ, ਆਪਾਂ ਨੂੰ ਉਹਨਾਂ ਦੀ ਘੂਰ ਮੰਨਣੀ ਪੈਂਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਨੰਬਰ ਸੈਕਿੰਡ, ਜਿਹੜਾ ਤੁਸੀਂ ਨੇ ਪੁੱਛਿਆ ਆਮ ਆਦਮੀ ਵਾਲਾ, ਉਹ ਇੱਕ ਮੇਰਾ ਗੁੱਸੇ 'ਚ ਲਿਆ ਹੋਇਆ ਇੱਕ ਫੈਸਲਾ ਸੀਗਾ ਤੇ ਉਹ ਤੋਂ ਬਾਅਦ ਤੁਸੀਂ ਨੇ ਮੈਨੂੰ ਕਦੇ ਦੇਖਿਆ ਨਹੀਂ ਹੋਣਾ, ਕਦੇ ਵੀ ਘਰ ਤੋਂ ਬਾਹਰ ਹੀ ਨਹੀਂ ਸੀ ਮੈਂ, ਠੀਕ ਹੈ। ਸੋ ਮੇਰੀ ਜਿੰਦ ਜਾਨ ਇਹੀ ਸੀਗੀ, ਮੇਰਾ ਰੂਹ ਇੱਥੇ ਵਸਦੀ ਸੀ, ਕਿਉਂਕਿ ਯੂਨੀਵਰਸਿਟੀ ਤੋਂ ਨਿਕਲ ਕੇ ਮੈਂ ਕੰਮ ਹੀ ਇੱਥੇ ਕਰਿਆ ਸੀਗਾ। ਤੇ ਅੱਜ ਕੱਲ੍ਹ ਆ ਪੰਜਾਬ 'ਚ ਨਹੀਂ, ਮੈਨੂੰ ਲੱਗਦਾ ਟਵਿੱਟਰ 'ਤੇ ਜੇ ਤੁਸੀਂ ਚੈੱਕ ਕਰੋਗੇ, ਜਿੰਨੀ ਮੇਰੀ ਖੁਸ਼ੀ ਮੇਰੇ ਭਰਾਵਾਂ ਨੇ ਮਨਾਈ ਆ, ਚਾਹੇ ਉਹ ਹਰਿਆਣਾ, ਚਾਹੇ ਉਹ ਰਾਜਸਥਾਨ ਤੇ ਚਾਹੇ ਉਹ ਹਿਮਾਚਲ, ਚਾਹੇ ਉਹ ਦਿੱਲੀ, ਜਿਨ੍ਹਾਂ ਨੇ ਜਿਹੜੀਆਂ ਜਿਹੜੀਆਂ ਸਟੇਟਾਂ 'ਚ ਮੈਂ ਕੰਮ ਕਰਕੇ ਆਇਆ ਹੋਇਆ, ਤਕਰੀਬਨ ਦੋ ਹਜ਼ਾਰ ਅੱਠ ਤੋਂ ਕੋਈ ਸਟੇਟ ਮੈਨੂੰ ਲੱਗਦਾ ਸ਼ਾਇਦ ਹੀ ਦੋ ਚਾਰ ਨੂੰ ਛੱਡ ਕੇ ਇਹੀ ਜਿਹੀ ਹੋਊਗੀ ਜਿੱਥੇ ਮੈਂ ਆਪਦੀ ਆਰਗੇਨਾਈਜੇਸ਼ਨ ਲਈ ਕੰਮ ਨਹੀਂ ਕਰਕੇ ਆਇਆ ਤੇ ਦੋ ਦੋ ਤਿੰਨ ਤਿੰਨ ਮਹੀਨੇ ਜਿਹੜਾ ਉੱਥੇ ਮੈਂ ਉਹਨਾਂ 'ਚ ਰਹਿ ਕੇ ਆਇਆ। ਸੋ ਇਹ ਛੋਟੀਆਂ ਮੋਟੀਆਂ, ਇੱਕ ਘਰ ਦੇ ਵਿੱਚ ਜਦੋਂ ਚਾਰ ਭਾਂਡੇ ਹੁੰਦੇ ਨੇ ਨਾ, ਉੱਥੇ ਹੀ ਖੜਕਦੇ ਨੇ ਜਿਹੜੇ ਘਰ। ਸਾਡੇ ਤਾਂ ਸੁੱਖ ਨਾਲ ਸਾਡੀ ਕਾਂਗਰਸ ਦਾ ਚਿਹਰੇ ਹੀ ਕਿੰਨੇ ਨੇ, ਬਾਕੀ ਪਾਰਟੀਆਂ ਕੋਲੇ ਮੈਨੂੰ ਲੱਗਦਾ ਚਿਹਰਿਆਂ ਦੀ ਬਹੁਤ ਘਾਟ ਆ। ਸਾਡੇ ਕੋਲ ਤਾਂ ਗੁਰੂ ਮਹਾਰਾਜ ਦੀ ਕਿਰਪਾ ਵੀ ਹਰ ਇੱਕ ਬੰਦਾ ਜਿਹੜਾ ਉਹ ਆਪਦੇ ਆਪ ਨੂੰ ਯਾਨੀ ਕਿ ਹਰ ਇੱਕ ਪੈਮਾਨੇ 'ਚ ਪੂਰਾ ਉਤਾਰਦਾ। ਸੋ ਇਹ ਜਿਹੜੀ ਚੀਜ਼ ਆ, ਤੇ ਹੁਣ ਜਿਹੜਾ ਸਮਾਂ ਨਾ, ਹੁਣ ਪਿਛਲਾ ਕੰਮ ਨਹੀਂ ਹੈਗਾ ਵੀ ਤੁਸੀਂ ਇੱਕਦਮ ਜਿਵੇਂ ਲਾਸਟ ਇਲੈਕਸ਼ਨ ਦੇ ਵਿੱਚ ਹੋਇਆ ਸੀ, ਕਿਸੇ ਨੂੰ ਵੀ ਵੋਟ ਪੈ ਜੂਗੀ, ਬੰਦੇ ਦਾ ਕਿਰਦਾਰ ਦੇਖਿਆ ਜਾਊਗਾ, ਬੰਦੇ ਦੇ ਮਗਰ ਉਹਦੀ ਪਾਰਟੀ ਦੀ ਵਿਚਾਰਧਾਰਾ ਦੇਖੀ ਜਾਊਗੀ। ਤੇ ਸਾਨੂੰ ਮਾਣ ਆ ਰਾਹੁਲ ਗਾਂਧੀ ਤੇ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਪੈਦਲ ਯਾਤਰਾ ਕੱਢੀ ਸੀ। ਅਸੀਂ ਵੀ ਧੂਰੀ ਚੋਂ ਮੈਨੂੰ ਲੱਗਦਾ ਸਭ ਤੋਂ ਵੱਧ ਇਕੱਠ ਲੈ ਕੇ ਗਏ ਸੀ ਉਦੋਂ ਜਦੋਂ ਪੈਦਲ ਯਾਤਰਾ ਸੀ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਅੱਜ ਦਾ ਨੌਜਵਾਨ ਉਹਨਾਂ ਦੀ ਭਾਵਨਾ ਨੂੰ ਸਮਝਦਾ, ਫੋਲੋ ਕਰਦਾ। ਜੇ ਤੁਸੀਂ ਦੋ ਕੰਪੈਰੀਜ਼ਨ, ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਨੇ, ਉਹ ਐ ਨਹੀਂ ਦੇਖਦੇ ਵੀ ਇਹਦੇ ਨਾਲ ਮੈਂ ਮਦਦ ਕਰੂੰਗਾ ਤਾਂ ਮੇਰੀ ਵੋਟ ਟੁੱਟੂਗੀ ਜਾਂ ਮੇਰੀ ਵੋਟ ਵਧੂਗੀ। ਉਹ ਇਹ ਹਿੰਮਤ ਰੱਖਦੇ ਨੇ ਕਿ ਆਹ ਗੱਲ ਸੱਚ ਆ ਤੇ ਮੈਨੂੰ ਸੱਚ ਤਰੀਕੇ ਨਾਲ ਕਹਿਣਾ, ਮੈਂ ਉਹਦੇ 'ਚ ਰਾਜਨੀਤੀ ਨਹੀਂ ਕਰਨੀ। ਆਪਾਂ ਇਹ ਸਾਰੀ ਇਸ ਚੀਜ਼ ਦੇ ਗਵਾਹ, ਜੋ ਡਿਬੇਟਸ ਹੁੰਦੀਆਂ ਨੇ ਆਪਣੀ ਲੋਕ ਸਭਾ ਦੇ ਵਿੱਚ ਜਾਂ ਜੋ ਉਹਨਾਂ ਦੀ ਗੱਲ ਹੁੰਦੀ ਹੈ, ਮੈਂ ਉਹਨਾਂ ਦਾ ਬੜੀ ਦਲੇਰੀ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਜਿਹੜੀ ਉਹ ਆਪਦੀ ਗੱਲ ਲੋਕਾਂ ਦੇ ਸਾਹਮਣੇ ਰੱਖਦੇ ਨੇ।
ਰਾਜਾ ਵੜਿੰਗ ਤੁਹਾਡਾ ਹਮੇਸ਼ਾ ਮੋਢਾ ਮੋਢਾ ਲਾ ਕੇ ਚੱਲੇ ਨੇ, ਤੁਹਾਡਾ welcome ਵੀ ਕੀਤਾ, ਕੀ ਕਹਿਣਾ ਇਸ ਬਾਰੇ?
ਭਰਾ ਜੀ ਮੇਰਾ ਵੱਡਾ ਭਰਾ, ਅੱਜ ਦਾ ਨਹੀਂ, ਅਸੀਂ ਮੈਨੂੰ ਲੱਗਦਾ ਮੈਂ ਤਾਂ ਉਦੋਂ ਯੂਨੀਵਰਸਿਟੀ ਸੀ ਤੇ ਮੇਰੇ ਸਿਸਟਰ ਨੇ ਜੀ ਅੰਮ੍ਰਿਤਾ ਜੀ, ਬਿਲਕੁਲ ਸਾਰਿਆਂ ਨਾਲ ਪਰਿਵਾਰ ਵਾਲਾ ਸੰਬੰਧ ਨੇ ਹਰ ਇੱਕ ਨਾਲ। ਜ਼ਰੂਰ ਆਪਦੇ ਛੋਟੇ ਭਰਾ ਤੋਂ ਹਰ ਇੱਕ ਨੂੰ ਗਿਲਾ ਗੁੱਸਾ ਹੁੰਦਾ, ਕਿਉਂਕਿ ਮੈਂ ਉਦੋਂ ਇੱਕ ਥੋੜ੍ਹਾ ਜਿਹਾ ਗੁੱਸੇ 'ਚ ਸਟੈਪ ਲਿਆ ਸੀ, ਬਟ ਮੈਨੂੰ ਨਹੀਂ ਲੱਗਦਾ ਕਿ ਮੇਰੀ ਕਿਸੇ ਨਾਲ ਕੋਈ ਰੰਜਿਸ਼ ਜਾਂ ਮੇਰੀ ਕਿਸੇ ਨਾਲ ਕੋਈ ਲੜਾਈ ਜਾਂ ਮੇਰਾ ਕਿਸੇ ਨਾਲ ਕੋਈ ਵਿਰੋਧ ਆ। ਜੇ ਕੋਈ ਇਹ ਇਹ ਕਰੂਗਾ ਵੀ ਤਾਂ ਮੈਂ ਦੋਵੇਂ ਹੱਥ ਜੋੜ ਕੇ ਉਹਦੇ ਉਹਦੇ ਨਾਲ ਵੀ ਜਾ ਕੇ ਗੱਲ ਕਰੂੰਗਾ।
ਕਾਂਗਰਸ ਦੇ ਵਿੱਚ ਵਾਪਸੀ ਨੂੰ ਲੈ ਕੇ ਰਾਜਾ ਵੜਿੰਗ ਦਾ ਕਿੱਡਾ ਵੱਡਾ ਹੱਥ ਮੰਨਦੇ?
ਸਾਰੇ ਲੀਡਰਸ਼ਿਪ ਦਾ ਹੱਥ ਹੈ ਜੀ, ਮੈਨੂੰ ਲੱਗਦਾ ਵੀ ਸਾਰਿਆਂ ਦਾ ਹੀ ਬਹੁਤ ਵਧੀਆ। ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਆ, ਮੈਂ ਸਾਰਿਆਂ ਨੂੰ ਮਿਲਿਆ ਪਹਿਲਾਂ, ਹਰ ਇੱਕ ਬੰਦੇ, ਦਿੱਲੀ ਵਾਲਿਆਂ ਨੂੰ ਵੀ, ਪੰਜਾਬ ਵਾਲਿਆਂ ਨੂੰ।
ਪੋਜ਼ਿਟਿਵ ਰਿਸਪੌਂਸ ਮਿਲਿਆ ਜੀ।
ਹਾਂ, ਤੁਹਾਡੇ ਸਾਹਮਣੇ ਆ ਜੀ ਸਾਰੀ ਚੀਜ਼, ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ।